ਇਸ ਵੇਲੇ ਦੀ ਵੱਡੀ ਖਬਰ ਜ਼ੀਰਕਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਾਸੇ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਤਣਾਅ ਦੀ ਸਥਿਤੀ ਬਣੀ ਹੋਈ ਹੈ। ਲਗਾਤਾਰ ਪਾਕਿਸਤਾਨ ਦੇ ਵੱਲੋਂ ਕਈ ਦਿਨਾਂ ਤੋਂ ਡਰੋਨ ਹਮਲੇ ਪੰਜਾਬ ਦੇ ਵਿੱਚ ਕੀਤੇ ਜਾ ਰਹੇ ਨੇ। ਬੇਸ਼ੱਕ ਅੱਜ ਸੀਜ਼ਫਾਇਰ ਦੇ ਕਾਰਨ ਪੰਜਾਬ ਦੇ ਵਿੱਚ ਸ਼ਾਂਤੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ, ਪਰ ਇਸ ਸਭ ਦੇ ਦਰਮਿਆਨ ਪੰਜਾਬ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਜਿਹੜਾ ਨੇ ਉਹ ਲਗਾਤਾਰ ਸ਼ਰਾਰਤਾਂ ਕਰਦੇ ਨਜ਼ਰ ਆ ਰਹੇ ਨੇ। ਤੇ ਇਸੇ ਕੜੀ ਤਹਿਤ ਜੇਕਰ ਗੱਲ ਕੀਤੀ ਜਾਵੇ ਜ਼ੀਰਕਪੁਰ ਦੀ, ਤਾਂ ਜ਼ੀਰਕਪੁਰ ਦੇ ਵਿੱਚ ਇੱਕ ਨੌਜਵਾਨ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦੇ ਵੱਲੋਂ Air Froce ਦੀ ਵਰਦੀ ਪਾ ਕੇ ਇਲਾਕੇ ਦੇ ਵਿੱਚ ਘੁੰਮਿਆ ਜਾ ਰਿਹਾ ਸੀ। ਤਾਂ ਇਸ ਨੌਜਵਾਨ ਦੇ ਉੱਤੇ ਇਲਾਕਾ ਵਾਸੀਆਂ ਨੂੰ ਸ਼ੱਕ ਹੁੰਦਾ ਹੈ। ਉਸ ਤੋਂ ਬਾਅਦ ਇਹ ਨੌਜਵਾਨ ਨੂੰ ਕਾਬੂ ਕਰਦੇ ਨੇ ਤੇ ਕਾਬੂ ਕਰਨ ਤੋਂ ਬਾਅਦ ਪੁਲਿਸ ਨੂੰ ਬੁਲਾਉਂਦੇ ਨੇ। ਤਾਂ ਜਦੋਂ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਦੇ ਵੱਲੋਂ ਇਸ ਸਾਰੀ ਗੱਲ ਦੀ ਜਾਣਕਾਰੀ ਜਿਹੜੀ ਹੈ ਉਹ ਫੌਜ ਨੂੰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਫੌਜ ਦੇ ਅਧਿਕਾਰੀ ਪਹੁੰਚਦੇ ਨੇ ਤੇ ਪਤਾ ਲੱਗਦਾ ਹੈ ਕਿ ਨੌਜਵਾਨ ਜਾਅਲੀ ਹੈ ਤੇ ਇਸ ਦੇ ਵੱਲੋਂ ਵਰਦੀ ਪਾ ਕੇ ਜਿਹੜਾ ਇਲਾਕੇ ਦੇ ਵਿੱਚ ਘੁੰਮਿਆ ਜਾ ਰਿਹਾ ਸੀ। ਤਾਂ ਹੁਣ ਕਈ ਤਰੀਕੇ ਦੇ ਖਦਸ਼ੇ ਜਿਹੜਾ ਨੇ ਉਹ ਵੀ ਪੁਲਿਸ ਦੇ ਵੱਲੋਂ ਜਤਾਏ ਜਾ ਰਹੇ ਨੇ, ਕਿਉਂਕਿ ਇਹ ਅਜਿਹਾ ਸਮਾਂ ਹੁੰਦਾ ਹੈ ਜਦੋਂ ਕਿਸੇ ਤਰੀਕੇ ਦੇ ਨਾਲ ਆਰਮੀ ਨੂੰ ਗੁੰਮਰਾਹ ਕਰਨ ਦੇ ਲਈ ਜਾਂ ਤਾਂ ਉਹਨਾਂ ਦੇ ਵਰਗੇ ਕੱਪੜੇ ਪਾ ਲਏ ਜਾਂਦੇ ਨੇ ਜਾਂ ਫਿਰ ਉਹਨਾਂ ਦੇ ਕਿਸੇ ਤਰੀਕੇ ਦੇ ਨਾਲ ਪ੍ਰੂਫ ਜਿਹੜਾ ਨੇ ਉਹ ਮਿਸਯੂਜ਼ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਆਰਮੀ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਤਾਂ ਹੁਣ ਬਹੁਤ ਸਾਰੇ ਸਵਾਲ ਜਿਹੜਾ ਨੇ ਉਹ ਖੜੇ ਹੋਣੇ ਸ਼ੁਰੂ ਹੋ ਗਏ ਨੇ, ਜਿੱਥੇ ਮਲੇਰਕੋਟਲਾ ਦੇ ਵਿੱਚ ਦੋ ਨੌਜਵਾਨ ਪਾਕਿਸਤਾਨ ਦੀ ਜਾਸੂਸੀ ਕਰਦੇ ਫੜੇ ਗਏ, ਤਾਂ ਉੱਥੇ ਹੀ ਹੁਣ ਜਿਹੜਾ ਇਹ ਨੌਜਵਾਨ ਹੈ, ਇਸ ਦੇ ਉੱਤੇ ਵੀ ਕਈ ਤਰੀਕੇ ਦੇ ਖਦਸ਼ੇ ਜਤਾਏ ਜਾ ਰਹੇ ਨੇ ਕਿ ਇਹ ਕਿਸੇ ਏਅਰਬੇਸ ਦੇ ਵਿੱਚ ਜਾ ਕੇ ਜਾਸੂਸੀ ਕਰਨਾ ਚਾਹ ਰਿਹਾ ਸੀ ਜਾਂ ਕੀ ਇਨਫੋਰਮੇਸ਼ਨ ਇਕੱਠੀ ਕਰ ਰਿਹਾ ਸੀ, ਜਿਸ ਦੇ ਕਰਕੇ ਇਸ ਦੇ ਵੱਲੋਂ ਇੱਕ ਫੌਜੀ ਦੀ ਗੈਟਅਪ ਜਿਹੜੀ ਆ ਉਹ ਲਈ ਗਈ ਹੈ। ਤਾਂ ਹੁਣ ਬੜੇ ਸਾਰੇ ਸਵਾਲ ਜਿਹੜੇ ਨੇ ਉਹ ਖੜੇ ਹੋ ਰਹੇ ਨੇ, ਪਰ ਜ਼ੀਰਕਪੁਰ ਦੇ ਵਿੱਚ ਇਹ ਨੌਜਵਾਨ ਸ਼ਰੇਆਮ ਜਿਹੜਾ ਉਹ Air Froce ਦੀ ਵਰਦੀ ਪਾ ਕੇ ਘੁੰਮ ਰਿਹਾ ਸੀ। ਤਾਂ ਇਸ ਖਬਰ ਤੇ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਜੁੜ ਚੁੱਕੇ ਨੇ ਫੋਨ ਲਾਈਨ ਤੇ ਜ਼ੀਰਕਪੁਰ ਤੋਂ ਮੇਰੇ ਸਹਿਯੋਗੀ ਮੇਜਰ ਅਲੀ। ਮੇਜਰ ਜੀ, ਕੀ ਕੁਝ ਜਾਣਕਾਰੀ ਹੈ? ਨੌਜਵਾਨ ਸ਼ਰੇਆਮ Air Froce ਦੀ ਵਰਦੀ ਪਾ ਕੇ ਸੜਕਾਂ ਦੇ ਉੱਤੇ ਘੁੰਮ ਰਿਹਾ ਸੀ।
ਜੀ, ਇਹ ਜ਼ੀਰਕਪੁਰ ਦੇ ਜਿਹੜੇ ਪਵਾਤ ਹੈਗਾ, ਪਵਾਤ ਏਰੀਆ ਪੜਦਾ ਹੈਗਾ ਜ਼ੀਰਕਪੁਰ ਦਾ, ਜਿੱਥੇ Air Froce ਦੀ ਦੀਵਾਰ ਨੇੜੇ ਨੇੜੇ ਹੈਗੀ ਹੈ। ਤੇ ਨਾਲ ਹੀ ਲੱਗਦਾ ਜਿੱਦਾਂ ਚੰਡੀਗੜ੍ਹ ਹੈਗਾ ਆ, ਮੋਹਾਲੀ ਹੈਗਾ ਹੈ, ਜ਼ੀਰਕਪੁਰ ਦੇ ਨਾਲ ਹੀ ਕੇ ਏਰੀਆ ਹੈਗਾ ਆ। ਇਹ ਜਿਹੜੇ ਹੈਗੇ ਸੈਂਸਿਟਿਵ ਏਰੀਆ ਹੈਗੇ ਆ, ਜਿੱਥੇ ਕਿ ਇਹ Air Froce ਦੀ ਜਿਹੜੀ ਹੈਗੀ ਹੈ ਵਰਦੀ ਪਾ ਕੇ ਨੌਜਵਾਨ ਘੁੰਮਿਆ ਸੀਗਾ। ਤੇ ਆਸ-ਪਾਸ ਦੇ ਜਿਹੜੇ ਲੋਕੀ ਸੀਗੇ, ਉਹਨਾਂ ਨੂੰ ਸ਼ੱਕ ਹੋਇਆ ਕਿ ਇਹ ਲੱਗਦਾ ਨਹੀਂ ਹੈਗਾ ਕਿ Air Froce ਦਾ ਬੰਦਾ ਹੈਗਾ। ਤੇ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਪਕੜਿਆ ਤੇ ਪਕੜ ਕੇ ਉਹਨਾਂ ਤੋਂ ਜਿਹੜੀ ਪੁੱਛਗਿੱਛ ਹੋਈ ਆ, ਉੱਥੋਂ ਦੌੜਨ ਦੀ ਕੋਸ਼ਿਸ਼ ਕੀਤੀ ਆ ਉਹਨਾਂ। ਤੇ ਮੌਕੇ ਤੇ ਹੀ Air Froce ਤੋਂ ਜਿਹੜੇ ਵੱਡੇ ਮੁਲਾਜ਼ਮ ਸੀਗੇ, ਉਹਨਾਂ ਨੂੰ ਬੁਲਾਇਆ ਗਿਆ ਤੇ ਜ਼ੀਰਕਪੁਰ ਦੀ ਜਿਹੜੀ ਪੁਲਿਸ ਹੈਗੀ ਆ, ਉਹ ਵੀ ਮੌਕੇ ਤੇ ਪਹੁੰਚ ਗਈ ਸੀਗੀ। ਉਸ ਤੋਂ ਉਹ ਜ਼ੀਰਕਪੁਰ ਦੀ ਜਿਹੜੀ ਪੁਲਿਸ ਹੈਗੀ ਆ, ਉਹਨੂੰ ਉਹਨਾਂ ਦੇ ਅੰਡਰ ਕਰਕੇ ਜਿਹੜੇ ਉੱਥੇ ਅਧਿਕਾਰੀ ਆਏ ਹੋਏ ਸੀਗੇ, ਉਹ ਸਖਤੀ ਨਾਲ ਉੱਥੇ ਉਹਨਾਂ ਨੂੰ ਥਾਣੇ ਲਿਜਾ ਕੇ ਸਖਤੀ ਨਾਲ ਉਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਆ। ਨਹੀਂ, ਇਸ 'ਚ ਦੱਸਣਾ ਇਹ ਚਾਹੁੰਦੇ ਆ ਕਿ ਕੁਝ ਦਿਨ ਪਹਿਲਾਂ ਹੀ ਜਿੱਦਾਂ ਕਿ ਆਪਣਾ ਚੰਡੀਗੜ੍ਹ ਤੋਂ ਵੀ ਦੋ ਵਿਅਕਤੀ ਹੈਗੇ ਆ ਜਿਹੜੇ ਉਹ ਫੜੇ ਗਏ ਸੀਗੇ।
ਜੀ, ਜਿਨ੍ਹਾਂ ਦੇ ਕੋਲ RDX ਬਰਾਮਦ ਹੋਇਆ ਸੀ, 39 ਸੈਕਟਰ ਦੇ ਥਾਣੇ ਨੂੰ ਉਹਨਾਂ ਨੇ ਨਿਸ਼ਾਨਾ ਬਣਾਉਣਾ ਸੀਗਾ। ਤਾਂ
ਇਦਾਂ ਹੀ ਦੱਸਣਾ ਚਾਹੁੰਦੇ ਹੈਗੇ ਆ ਕਿ ਜ਼ੀਰਕਪੁਰ ਜਿਹੜਾ ਏਰੀਆ ਹੈਗਾ ਹੈ, ਇਹ ਬੜਾ ਸੈਂਸਿਟਿਵ ਏਰੀਆ ਹੈਗਾ। ਇਹਦੇ ਨਾਲ ਹੀ ਲੱਗਦੇ ਡੇਰਾਬੱਸੀ ਹੈਗਾ, ਡੇਰਾਬੱਸੀ ਦੇ ਨਾਲ ਹੀ ਲੱਗਦਾ ਇੱਕ ਦੱਪਰ ਹੈਗਾ, ਜਿਹੜਾ ਇਹ ਜਿਹੜਾ ਹੈਗਾ ਆਰਮੀ ਦਾ ਵੱਡਾ ਜਿਹੜਾ ਬਰੂਦ ਦਾ ਜਿਹੜਾ ਖਜ਼ਾਨਾ ਹੈਗਾ, ਉਹ ਉੱਥੇ ਹੈ ਰੱਖਿਆ, ਦੱਸਿਆ ਜਾਂਦਾ ਹੈ ਕਿ ਉੱਥੇ ਹੈਗਾ ਹੈ। ਤੇ ਨਾਲ ਹੀ ਲੱਗਦਾ ਇੱਕ ਰਾਮਗੜ੍ਹ ਹੈਗਾ ਹੈ, ਰਾਮਗੜ੍ਹ ਤੋਂ ਅੰਬਾਲਾ ਹੈਗਾ ਹੈ, ਨਾਲ ਹੀ ਲਾਲੜੂ ਦੇ ਨਾਲ ਹੀ ਲੱਗਦੇ ਗੈਸ ਪਲਾਂਟ ਹੈਗੀ ਹੈ। ਜਿੱਦਾਂ ਵੀ ਇੱਥੇ ਕੁਝ ਵੀ ਸੈਂਸਿਟਿਵ ਏਰੀਆ ਹੈਗਾ, ਜਿੱਦਾਂ ਵੀ ਕੁਝ ਹੁੰਦਾ ਹੈ ਤੇ ਨਾਲ ਹੀ ਵੱਡਾ ਜਿਹੜਾ ਹੈਗਾ ਵਾਰਦਾਤ ਹੋ ਸਕਦੀ ਸੀ।
ਜੀ, ਤੇ ਮੇਜਰ ਜੀ, ਇਹ ਦੱਸਿਓ, ਇਹ ਨੌਜਵਾਨ ਦਾ ਪਤਾ ਲੱਗਾ ਹੈ, ਪੰਜਾਬ ਦਾ ਹੀ ਹੈ, ਭਾਰਤ ਦਾ ਹੀ ਹੈ ਜਾਂ ਫਿਰ ਕਿਸ ਤਰੀਕੇ ਦੇ ਨਾਲ ਇਹ ਇੱਥੇ ਪਹੁੰਚਿਆ? ਸਭ ਤੋਂ ਬੜੀ ਗੱਲ ਇਹ ਹੈ ਕਿ ਜਦੋਂ ਇੱਕ ਪਾਸੇ ਜੋ ਪਹਿਲਗਾਮ ਦੇ ਵਿੱਚ ਹੋਇਆ, ਉਸ ਤੋਂ ਬਾਅਦ ਇਹ ਕਿਸੇ ਵੀ ਤਰੀਕੇ ਦੀ ਆਰਮੀ ਯੂਨੀਫਾਰਮ ਬੰਦ ਕਰ ਦਿੱਤੀ ਗਈ, ਬੈਨ ਕਰ ਦਿੱਤੀਆਂ ਗਈਆਂ ਕਿ ਤੁਸੀਂ ਦੁਕਾਨ ਤੇ ਵੇਚ ਨਹੀਂ ਸਕਦੇ। ਤਾਂ ਉੱਥੋਂ ਬਾਅਦ ਪਤਾ ਲੱਗਾ ਹਜੇ ਤੱਕ ਕਿ ਨੌਜਵਾਨ ਹੈ ਕਿੱਥੋਂ ਦਾ, ਇਹਦੇ ਕੋਲੇ ਪੂਰੀ ਵਰਦੀ ਆਈ ਕਿੱਥੋਂ ਹੈ, ਇਹਦੇ ਉੱਤੇ ਜਿਹੜਾ ਕੀ ਕਰਨ ਦੇ ਮਨਸੂਬੇ ਦੇ ਨਾਲ ਇਹ ਘੁੰਮ ਰਿਹਾ ਸੀ, ਕਿਉਂਕਿ ਇਹ ਕਾਮਨ ਸੈਂਸ ਹੈ ਕਿ ਕੋਈ ਵੀ ਆਰਮੀ ਵਾਲੇ ਏਰੀਏ ਦੇ ਵਿੱਚ ਆਰਮੀ ਦੀ ਡਰੈਸ ਪਾ ਕੇ ਐਂ ਤਾਂ ਨਹੀਂ ਘੁੰਮ ਸਕਦਾ, ਕੋਈ ਨਾ ਕੋਈ ਮਕਸਦ ਤਾਂ ਰਿਹਾ ਹੋਵੇਗਾ।
ਜੀ, ਇਸ ਬਾਰੇ ਜਿਹੜੀ ਹੈਗੀ ਹੈ, ਜਿਹੜੇ ਮੇਰੇ ਉੱਚ ਅਧਿਕਾਰੀ ਹੈਗੇ ਆ, ਆਪਣੀ ਉਹਦੇ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦੇ ਹਲੇ ਇਹਦੀ ਸਖਤੀ ਨਾਲ ਜਿਹੜੀ ਹੈਗੀ ਆ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਹੈ ਜੀ।
ਜੀ, ਪਰ ਇਸ ਸਮੇਂ ਦੇ ਵਿੱਚ ਫੜੇ ਜਾਣਾ, ਜਦੋਂ ਅੱਜ ਹੁਣ ਤੋਂ ਚੰਦ ਮਿੰਟ ਪਹਿਲਾਂ ਹੀ ਮਲੇਰਕੋਟਲੇ ਦੇ ਵਿੱਚ ਵੱਡਾ ਐਕਸ਼ਨ ਕੀਤਾ ਗਿਆ, ਦੋ ਨੌਜਵਾਨ ਫੜੇ ਗਏ ਜਿਹੜੇ ਪਾਕਿਸਤਾਨ ਹਾਈ ਕਮਿਸ਼ਨ ਨੂੰ ਸਾਰੀ ਜਾਣਕਾਰੀ ਦੇ ਰਹੇ ਸੀ ਆਰਮੀ ਦੀ ਮੂਵਮੈਂਟ ਦੀ। ਤਾਂ ਕੱਲ ਵੀ ਆਰਮੀ ਦੀ ਮੂਵਮੈਂਟ ਚੰਡੀਗੜ੍ਹ ਦੇ ਵਿੱਚ ਦੇਖਣ ਨੂੰ ਮਿਲੀ ਹੈ। ਆਰਮੀ ਦੇ ਵੱਲੋਂ ਵਹੀਰਾ ਕੱਟ ਕੇ ਜਿਹੜੀਆਂ ਨੇ ਵੱਖ-ਵੱਖ ਥਾਵਾਂ ਤੇ ਜਾਇਆ ਗਿਆ। ਕੀ ਇਹ ਉਸ ਚੀਜ਼ ਦੀ ਸਾਰੀ ਜਾਣਕਾਰੀ ਇਕੱਠੀ ਕਰ ਰਿਹਾ ਸੀ, ਇਹ ਕੋਈ ਵੀਡੀਓ ਵਗੈਰਾ ਬਣਾ ਰਿਹਾ ਸੀ, ਤੇ ਲੋਕਾਂ ਨੂੰ ਸ਼ੱਕ ਕਿਵੇਂ ਹੋਇਆ ਮੇਜਰ ਜੀ, ਸਭ ਤੋਂ ਵੱਡੀ ਗੱਲ?
ਜੀ, ਜਿਹੜਾ ਇਹਦਾ ਫੋਨ ਹੈਗਾ ਆ, ਉਹ ਜਿਹੜੇ ਹੈਗੇ ਆ ਪੁਲਿਸ ਵੱਲੋਂ ਲੈ ਲਿੱਤਾ ਗਿਆ ਹੈਗਾ ਹੈ ਤੇ ਉਹਦੀ ਵੀ ਛਾਣਬੀਣ ਕੀਤੀ ਜਾ ਰਹੀ ਹੈਗੀ ਆ। ਜੇ Air Froce ਦੇ ਨੇੜੇ ਘੁੰਮ ਰਿਹਾ ਸੀਗਾ, ਕੁਛ ਨਾ ਕੁਛ ਤਾਂ ਜਿਹੜਾ ਹੈਗਾ ਸ਼ੱਕੀ ਜਿਹੜਾ ਹੈਗਾ, ਸ਼ੱਕੀ ਹਾਲਾਤਾਂ ਦੇ ਅੰਦਰ ਜਿਹੜਾ ਫੜਿਆ ਗਿਆ ਹੈਗਾ, ਕੁਛ ਨਾ ਕੁਛ ਤਾਂ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਹੋਊਗੀ।
ਮੇਜਰ ਜੀ, ਇੱਕ ਆਖਰੀ ਸਵਾਲ, ਲੋਕਾਂ ਨੂੰ ਸ਼ੱਕ ਕਿਵੇਂ ਹੋ ਗਿਆ ਇਹਦੇ ਤੇ? ਕਿਉਂਕਿ ਆਰਮੀ ਵਾਲੇ ਤਾਂ ਉੱਥੇ ਘੁੰਮਦੇ ਹੀ ਰਹਿੰਦੇ ਨੇ ਏਰੀਆ ਦੇ ਵਿੱਚ।
ਜੀ, ਜਿਹੜੇ ਲੋਕਾਂ ਨੂੰ ਇਹ ਸ਼ੱਕ ਹੋਇਆ ਹੈ, ਇੱਕ ਤਾਂ ਜਿਹੜੀ ਵਰਦੀ ਸੀਗੀ ਉਹ ਵੱਡੀ ਖੁੱਲੀ ਖੁੱਲੀ ਤਰੀਕੇ ਨਾਲ ਰੱਖੀ ਹੋਈ ਸੀਗੀ, ਲੱਗਦਾ ਨਹੀਂ ਸੀਗਾ ਕਿ ਇਹ Air Froce ਦਾ ਜਿਹੜਾ ਹੈਗਾ ਮੁਲਾਜ਼ਮ ਲੱਗਦਾ ਸੀਗਾ, ਦੇਖਣ 'ਚ ਵੀ ਨਹੀਂ ਲੱਗਦਾ ਹੈਗਾ, ਕਿਉਂਕਿ ਜਦੋਂ ਉਹਨਾਂ ਨੇ ਜਦੋਂ ਮੁੰਡੇ ਨੇ ਖੱਤ ਰੱਖੀ ਹੋਈ ਹੈਗੀ ਹੈ ਤੇ ਤੁਸੀਂ ਜਿਹੜਾ ਤਸਵੀਰਾਂ ਰਾਹੀਂ ਤੁਸੀਂ ਦੇਖ ਰਹੇ ਹੋ ਕਿ ਖੱਤ ਰੱਖੀ ਹੋਈ ਹੈ, ਮੁੱਛਾਂ ਛੋਟੀਆਂ, ਉਸ ਤੋਂ ਜਿਹੜਾ ਸ਼ੱਕ ਜਿਹੜਾ ਹੈਗਾ ਜਤਾਇਆ ਜਾ ਰਿਹਾ ਸੀਗਾ ਜੀ।
ਜੀ, ਬਹੁਤ ਬਹੁਤ ਧੰਨਵਾਦ ਮੇਜਰ ਜੀ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਇਹ ਸਨ ਜ਼ੀਰਕਪੁਰ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਮੇਜਰ ਅਲੀ, ਜਿਨ੍ਹਾਂ ਦੇ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਬੇਹੱਦ ਹੀ ਸੰਵੇਦਨਸ਼ੀਲ ਮਾਮਲਾ ਇਹ ਪੂਰਾ ਬਣ ਜਾਂਦਾ ਹੈ ਜਦੋਂ ਇੱਕ ਪਾਸੇ ਦੋ ਮੁਲਕ ਇਸ ਸਮੇਂ ਜੰਗ ਦੇ ਕੰਢੇ ਖੜੇ ਹੋਣ, ਜਦੋਂ ਲਗਾਤਾਰ ਤੁਹਾਡੇ ਆਰਮੀ ਬੇਸਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੋਵੇ, ਤੇ ਉਸ ਸਮੇਂ ਜਦੋਂ ਅਜਿਹੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤਾਂ ਕਿਤੇ ਨਾ ਕਿਤੇ ਸ਼ੰਕੇ ਤੇ ਜਿਹੜੇ ਸ਼ੱਕ ਨੇ ਉਹ ਵੱਧ ਜਾਂਦੇ ਨੇ। ਤਾਂ ਇੱਕ ਪਾਸੇ ਜਿੱਥੇ ਅੱਜ ਪੰਜਾਬ ਦੇ ਵਿੱਚ ਮਲੇਰਕੋਟਲਾ ਦੇ ਵਿੱਚ ਦੋ ਪਾਕਿਸਤਾਨੀ ਜਸੂਸ ਫੜੇ ਗਏ, ਜਿਹੜੇ ਆਰਮੀ ਦੀ ਮੂਵਮੈਂਟ, ਆਰਮੀ ਕੀ ਕਰ ਰਹੀ ਹੈ, ਆਰਮੀ ਕਿੱਥੋਂ ਜਾ ਰਹੀ ਹੈ, ਕਿੱਥੇ ਆ ਰਹੀ ਹੈ, ਉਹ ਸਾਰੀ ਮੂਵਮੈਂਟ ਜਿਹੜੀ ਹੈ ਉਹ ਪਾਕਿਸਤਾਨ ਹਾਈ ਕਮਿਸ਼ਨ ਦੇ ਨਾਲ ਪਾਕਿਸਤਾਨ ਹੈਂਡਲਸ ਨੂੰ ਜਿਹੜੀ ਹੈ ਉਹ ਸਾਂਝੀ ਕਰ ਰਹੇ ਸੀ। ਤੇ ਇਸ ਸਭ ਦੇ ਦਰਮਿਆਨ